ਮਾਰਾ ਮੁੱਕੀ ਜੇ
ਚੌਵੀ ਘੰਟਿਆਂ ਬਾਅਦ।
ਮਾਰ ਤਾਂ ਸਹੀ ਮੁੱਕੀ ਤੇ ਮੈਂ ਤੈਨੂੰ ਇੱਥੇ ਹੀ ਕੱਢ ਦੇ।
ਸਾਫ਼ ਕਰਦੇ, ਕਿੱਡੀ ਗੱਲ, ਅੱਗੇ ਵੀ ਨਲੀ ਨੂਲੀ ਖਾ ਹੀ ਜਾਣੀ, ਇਹਦੇ ਨਾਲ ਕੀ ਗੰਦ ਪੈ ਲੱਗਾ ਤੈਨੂੰ।
ਉਹ ਤੇ ਮੰਮੀ ਵੇਖ ਲੈ, ਇਹਨੇ ਕੰਮ ਕਰਾਉਣਾ ਕਿ ਨਹੀਂ ਕਰਾਉਣਾ? ਤੂੰ ਚੱਕ ਲਾ ਉਹ ਲੈ ਓਏ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਮੱਚੇ ਸੜੇ ਲੋਕ ਸਾਈਡ ਰਹਿਣ, ਸੜੇ ਪਏ ਆ ਕਈ ਲੋਕ ਸਾਡੇ ਘਰੇ, ਉਹ ਉਹ ਸਾਈਡ ਤੇ ਖੜਤੇ ਅਸੀਂ ਬਸ ਕਿ ਸਾਨੂੰ ਨਹੀਂ ਲਾਇਆ, ਰੋਟੀਆਂ ਪਕਾਉਣ ਲਾਇਆ ਤੇ ਆਪ ਉਦੋਂ ਕੰਮ ਕਰੀ ਜਾਂਦਾ।
ਕਿਹੜੀ ਗੱਲ ਤੋਂ? ਕਿਹੜੀ ਗੱਲ ਤੋਂ ਸੜੇ ਪਏ ਆ? ਕਿਆ ਕਦੇ ਗੇੜੇ ਕੱਢੀ ਜਾਂਦੀ, ਪਤਲੀ ਹੋ ਗਈ ਏ।
ਪਤਲੀ ਹੋਣ ਡਈ ਆ।
ਅੱਛਾ,
ਭਰਾਵਾ ਫਿਰ ਅੱਜ ਕੰਸੈਪਟ ਕੀ ਰਹੂਗਾ, ਆਪਾਂ ਕੀ ਕਰ ਰਹੇ
ਸਾਡਾ ਕਮਰਾ ਬਣਾ ਦਿਓ ਸੋਹਣਾ ਕਮਰਾ ਕਮਰਾ
ਆ? ਫਿਰ ਕੀ ਬਣਾ ਦੋ? ਕਮੜਾ ਮਰੂਦ ਹੁੰਦਾ ਕਿ ਮਰੂਦ
ਆਹੋ ਉਹ ਥੋੜਾ ਹੋਣਾ ਕਮਰਾ ਬਣਾ ਦਿਓ ਸਾਡਾ।
ਕੀ ਹੁੰਦਾ ਵਾ? ਉਹ ਚ ਟੈਲ ਤੇ ਵਾਲ ਪੱਟੀ ਰਹਿ ਗਈ ਗਲੀ,
ਉਹ ਕੀ ਰਹਿ ਗਿਆ? ਸਾਰਾ ਕੁਝ ਹੀ ਪਿਆ ਵਾ, ਇੱਟਾਂ ਉੱਟਾਂ ਸੁੱਟੀਆਂ ਪਈਆਂ ਸਾਡੇ ਕਮਰੇ 'ਚ।
ਉਹ ਇੱਟਾਂ ਥੱਲੇ ਹੀ ਰਹਿ ਜਾਣਗੀਆਂ ਨੇ,
ਤੇ ਕਿਉਂ ਸੁੱਟੀਆਂ?
ਉਹਦਾ ਪੁੱਤਰ ਫਰਸ਼ ਪੈਣੀ ਆ, ਫਰਸ਼ ਨਹੀਂ ਪੈਣੀ ਉੱਤੇ।
ਫਰਸ਼ ਪੈ ਜਾਣੀ ਉਹਨਾਂ ਨਾਲ।
ਆਵੇ ਜਿਵੇਂ ਦੀ ਐ ਤੇ ਫਰਸ਼ ਪਈ, ਐਵੇਂ ਦੀ ਫਰਸ਼ ਪਈ।
ਤੇ ਨਾਲ ਤੁਸੀਂ ਕਿਹਾ ਕਿ ਟਾਈਲਾਂ ਲਵਾਉਣੀਆਂ ਵਾ।
ਫਰਸ਼ ਫਰਸ਼ ਲਾ ਕੇ ਫੇਰ ਹੀ ਟਾਈਲਾਂ ਲੱਗੂ।
ਪਹਿਲਾਂ ਲਵਾਉਣੀਆਂ ਆਵੇ ਆ ਗਈ, ਆਵੇ ਟੈਲ ਆ ਗਈ ਆ।
ਆਵੇ ਫਰਸ਼ ਲਾ ਕੇ ਟਾਈਲਾਂ ਲੱਗੀਆਂ ਹੋਈਆਂ ਆਪਣੀ।
ਤੁਸੀਂ ਟਾਈਮ ਦੇ ਦਿਓ, ਕਿੰਨਾ ਟਾਈਮ ਦਿੰਦੇ ਆ ਰੂਮ ਤਿਆਰ ਕਰਨ ਨੂੰ?
ਹਾਂ, ਐ
ਇੱਕ ਹਫ਼ਤੇ ਦੇ ਵਿੱਚ ਇਹਨਾਂ ਦੇ ਰੂਮ 'ਤੇ ਟਾਇਲ ਲਵਾ ਦੇਣੀ। ਅੱਜ ਦਾ ਜਿਹੜਾ ਪਰਪਸ ਆਇਓ ਚੱਲੀਏ ਤੁਹਾਨੂੰ ਦਿਖਾਵਾਂ।
ਟਾਇਲ ਤੇ ਵਾਲ ਪੁੱਟੀ ਵੀ।
ਓਕੇ ਵਾਲ ਪੱਟੀ ਵੀ
ਆ ਪੱਥਰ ਆ ਗਿਆ ਹੋਰ।
ਹਾਂਜੀ।
ਚਲੋ ਫਿਰ ਤਾਂ ਠੀਕ ਹੋ ਗਿਆ ਕੰਮ।
ਲਓ ਜੀ, ਹਾਂਜੀ ਸਟੋਰ ਕੋਲੇ ਆ ਚੁੱਕੇ ਹਾਂ ਅਸੀਂ।
ਮੈਂ ਬੈਠੀ ਆ, ਮੈਂ ਤੇਰੇ ਕਾਰਨਾਮੇ ਵੇਖਨੀ ਵੀ ਤੂੰ ਕੀ ਕਰਦਾ ਤੇ ਕੀ ਨਹੀਂ ਕਰਦਾ।
ਬਸ ਕਰਿਆ ਕਰ, ਬਸ ਕਰਿਆ ਕਰ, ਬਸ ਕਰਿਆ ਕਰ, ਬਸ।
ਆਹੋ, ਮੈਨੂੰ ਦੀਦਾ ਤੇਰੇ ਜਿਹੜੇ ਕਾਰਨਾਮੇ ਆ।
ਇਧਰਲੇ ਪਾਸੇ ਵੇਖੋ ਜੀ, ਆ ਜਾਓ। ਸਾਡੇ ਕੋਲ ਉਹਦੇ ਵਾਲੀਆਂ ਜੀ ਕੰਪਲੀਟ ਉਦਾਂ ਹੀ ਹੋ ਚੁੱਕੀਆਂ ਜਿਹੜੀਆਂ ਅਲਮਾਰੀਆਂ ਸੀ ਨਾ ਆਪਣੇ ਅੰਦਰੋਂ। ਹੁਣ ਵਾਵਾ ਛੇ ਮਹੀਨੇ ਬਾਅਦ ਲੱਗੀਆਂ ਸਾਫ਼ ਕਰਨੀਆਂ ਪੈਣੀਆਂ ਪਾਣੀ ਨਾਲ ਵੀ। ਨਹੀਂ, ਇਹ ਗਿੱਲੇ ਕੱਪੜੇ ਨਾ ਹੋਏ ਨਾ ਸਾਫ਼। ਇਹਦੇ ਚ ਅੱਜ ਅਸੀਂ ਸਾਰੇ ਕੱਪੜੇ ਟਿਕਾ ਦੇਣੇ ਆ, ਉਹ ਉਦਾਂ ਹੀ ਜਿੱਦਾਂ ਬਣੀਆਂ ਤਣੀਆਂ ਇਹ ਉਵੇਂ ਹੀ ਆ ਗਈਆਂ। ਲਓ ਜੀ,
ਐ ਆਵੇ ਮਗਰਲੇ ਬੰਨੇ ਨੂੰ ਖਾ, ਇੱਧਰ ਨੂੰ ਵੀ ਘੁਮਾ ਕੇ ਉੱਪਰ ਨੂੰ ਘੁਮਾ।
ਇੱਧਰ ਚੈੱਕ ਕਰ, ਉਧਰਲੇ ਪਾਸੇ, ਉਧਰ ਉੱਪਰ ਵੇਖ, ਜਿਵੇਂ ਸੀ ਉਵੇਂ ਹੀ ਬਣੀਆਂ ਤਣੀਆਂ ਆ ਗਈਆਂ। ਇੱਧਰਲੇ ਪਾਸੇ ਵੀ ਆ ਗਈ ਇੱਕ, ਪਿੱਛੇ ਵੀ, ਸਾਰੇ ਕਿਤੇ ਹੀ ਆ ਗਈ ਆ।
ਸਾਰੇ ਕਿਤੇ ਆ ਗਈ ਲੈਟ ਲਾਈ ਉੱਧਰ ਆ ਚੱਕਾ ਹੋਈ ਜਾਂਦਾ ਹੀ ਆ।
ਬਾਚੋ ਬਾਚੋ
ਮਤਲਬ ਸਾਡਾ ਸਟੋਰ ਰੈਡੀ ਆ ਤਾਂ ਡੋਰ ਵੀ ਸਾਡਾ ਰੈਡੀ ਆ, ਬਸ ਇਹਨੂੰ ਲੌਕ ਲੱਗਣ ਵਾਲਾ ਰਹਿ ਗਿਆ। ਓਕੇ ਮੋੜ ਇੱਧਰਲੇ ਪਾਸੇ ਆਣ ਕੇ ਚੈੱਕ ਕਰ ਇੱਧਰ। ਉਹ ਮੋਟੇ ਕੱਪੜਾ ਚੁੱਕ ਕੇ ਲਿਆਓ, ਇਹਨੂੰ ਵਿੱਚੋਂ ਸਾਫ਼ ਕਰੀਏ ਜੀ। ਲੋ ਕੱਪੜੇ ਚੁੱਕ ਕੇ ਲਿਆਓ। ਇੱਧਰਲੇ ਪਾਸੇ ਚੈੱਕ ਕਰ, ਇੱਧਰ ਵੀ ਡੋਰ ਮਾਰ ਚੁੱਕੀ ਮਿੱਤਰਾ, ਚੈੱਕ ਕਰ। ਆ ਪੁਰਾਣਾ ਬੂਹਾ ਵੇਖ ਲਓ, ਪੁਰਾਣੇ ਬੂਹੇ ਐਵੇਂ ਦੇ ਤੇ ਉਦਾਂ ਬਣਾਏ ਜਾਂਦੇ। ਚੈੱਕ ਕਰ ਮੋਟੇ, ਕਿਹੜੀ ਗੱਲ ਕਰਤੀ, ਇਹਦੇ ਉੱਤੇ ਵੀਡੀਓ ਲੱਗਣਾ। ਚੈੱਕ ਕਰ ਮਿੱਤਰਾ, ਚੈੱਕ ਕਰ ਵੀਡੀਓ, ਚੈੱਕ ਕਰ ਮਿੱਤਰਾ ਨਾ ਸਵੈਗ ਵੇਲੋ
ਇਹ ਆਓ ਚੱਕ ਲੌਕ ਵੀ ਲਾਤਾ ਹੈ।
ਲੌਕ ਵੀ ਲਾ ਲਾ ਡੋਰ, ਠੀਕ ਆ। ਹੁਣ ਜਿਹੜੀ ਇੱਧਰਲੀ ਆਊਟਪੁੱਟ ਬੰਦ ਕਰ ਦਿੱਤੀ ਗਈ ਆ, ਇਹ ਤੇ ਦੁਬਾਰਾ ਕੋਟ ਹੋਣਾ।
ਹਾਂ,
ਚੱਲ ਵੀ ਮੋਟੇ ਕਰੋ, ਕੱਪੜੇ ਲਿਆਓ, ਕੱਪੜੇ ਸਾਫ਼ ਕਰੀਏ ਕੱਪੜੇ।
ਕੀ ਹੁੰਦਾ?
ਏ ਲੈ, ਉਹ ਸਾ- ਚੰਗੀ ਤਰ੍ਹਾਂ ਸਾਫ਼ ਨਹੀਂ ਕਰਦਾ ਪਹਿਲਾਂ।
ਲੈ ਐਵੇਂ ਨਹੀਂ ਕਰਦਾ ਤੂੰ ਜ਼ਿਆਦਾ ਕਰ ਲੈ।
ਨਾ ਜਮਾਂ ਨਹੀਂ ਸਾਫ਼ ਪਰੇ ਹੋ, ਤੈਨੂੰ ਕਦੇ ਸਫਾਈ ਕੀਤੀ ਨਹੀਂ ਹੈਗੀ ਆ।
ਗੱਗੂ ਬਾਹਲਾ ਸਾਫ਼ ਕਰਨ ਦੀ ਲੋੜ ਨਹੀਂ, ਆਪਾਂ ਬੈਗਾਂ ਸਣੇ ਹੀ ਰੱਖਣੇ ਆ।
ਲੱਗਾ ਪਿਆ ਵਾ।
ਓਏ ਬੈਗਾਂ ਸਣੇ ਹੀ ਰੱਖਣੇ, ਬਾਅਦ ਚ ਸਫਾਈ ਕਰਕੇ ਚੰਗੀ ਤਰ੍ਹਾਂ
ਪਰੇ ਹੋ।
ਤੂੰ ਅੰਦਰ ਰੌਲਾ ਪਾਈ
ਸਾਫ਼
ਸਫਾਈ ਕਰਕੇ
ਜਾ।
ਕਰਕੇ ਰੱਖਾਂਗੇ।
ਰੱਖੀਏ ਬੈਗਾਂ ਸਣੇ ਵੀ।
ਹਾਲੇ ਤਾਂ ਇੱਕ ਡਿੱਗਾ।
ਆਹ ਕਰ ਲੈ ਹੁਣ ਕੱਪੜਾ ਹੋਰ ਲਿਆਓ ਬਈ।
ਫੜੇ ਉਹ।
ਕੋਸਾ ਬਾਪ ਹੋਇਆ ਆਪਦੇ ਘਰੋਂ ਦੋ ਦਿਨਾਂ ਚ ਮੁੜ ਆਈ ਆ। ਇੱਥੇ ਕੰਮ ਕਰਨ ਦਾ ਬਹੁਤ ਸ਼ੌਂਕ ਆ ਇਹਨੂੰ।
ਦੋ ਦਿਨ ਵੀ ਕਿੱਥੇ, ਚੌਵੀ ਘੰਟਿਆਂ ਬਾਅਦ, ਚੌਵੀ ਘੰਟਿਆਂ ਬਾਅਦ।
ਮਾਰਾ ਮੁੱਕੀ ਜੀ ਨਾ ਕੋਈ
ਮਾਰ ਤਾਂ ਸਹੀ ਮੁੱਕੀ ਤੇ ਮੈਂ ਤੈਨੂੰ ਇੱਥੇ ਹੀ ਕੱਢ ਦੇਣਾ।
ਭਾਲਾ ਭਾਲਾ ਗੱਡ ਦੂੰਗੀ ਬਹੁਤ ਕਦੇ ਤੂੰ ਗ੍ਰੇਟ ਖੜੀ ਆ।
ਹਾਂ, ਗ੍ਰੇਡ ਖੜੀ ਹੋਈ ਐ ਇਸ ਟਾਈਮ ਮੈਂ।
ਹਾਂ, ਐਵੇਂ ਬਫੈਲੋ ਜੀ।
ਹਮ, ਉਹਨਾਂ ਕੋ ਸੁਣ ਲਈ ਮੇਰੇ ਤੋਂ।
ਇਹ ਜਿੰਨੀ ਪਤਲੀ ਸੀ ਓਨੀ ਮੋਟੀ ਫੇਰ ਹੋ ਗਈ ਆ।
ਫਿਰ ਕੀ ਹੋ ਗਿਆ? ਹੋ ਫਿਰ ਕੀ ਹੋ ਗਿਆ?
ਫ੍ਰੀ ਦਾ ਰਾਸ਼ਨ ਹੀ ਮਿਲਣ ਦਿਆ ਇਹਨੂੰ।
ਮੈਂ ਮੋਟੀ ਹੋ ਗਈ ਤਾਂ
ਮੈਂ ਦਿਲ ਕਰਦਾ ਮਾਰ ਕੇ ਤੂੰ ਫੜਕਾ ਕੇ ਪਰਾਂ ਕਰਾਂ। ਕਰ ਦਈਏ ਦੱਸੋ
ਤੇਰੇ ਵਾਂਗੂ ਤਾਂ ਨਹੀਂ।
ਨਹੀਂ ਨਹੀਂ,
ਲਵੇ ਆ ਜਿਹੜੇ ਬੂਹੇ ਕੋਲ।
ਕਿਵੇਂ ਸਾਫ਼ ਕਰੂੰਗੀ ਕਾਰ ਇਹਨੂੰ ਸਾਫ਼ ਹੁਣ?
ਤੇ ਆਹ ਕੀ ਆ ਹੁਣ? ਆਹ ਕੀ ਆ? ਵੇ ਕੱਪੜੇ ਰੱਖੜੇ, ਕੱਪੜੇ ਰੱਖੜੇ।
ਹੁਣ ਆ ਕੀ ਆ?
ਨਹੀਂ ਨਹੀਂ, ਤੇਰਾ ਇਹ ਰੱਖਦੇ ਆ।
ਇੱਕ ਦਿਨ ਤਾਂ ਪੂਰਾ ਇਹਨਾਂ ਨੂੰ ਸਾਫ਼ ਕਰਨ ਤੇ ਹੀ ਲੱਗਣਾ ਭਰਾ ਜੀ।
ਉਹਦੇ ਮਗਰ ਵੀ ਹੀ ਬੰਤ ਡੱਬੀ ਇੱਕ ਵੇਖੀ ਆ, ਖੋਲ ਕੇ ਆ, ਖੋਲ ਕੇ ਪਰਲਾ।
ਲੈ
ਐਰੇ ਮਗਰ ਨੱਪ ਕੇ ਡੱਬੀ ਆ।
ਵੇਖੀ, ਉਹਨਾਂ ਨੇ ਵੀ ਨਹੀਂ ਦੱਸਿਆ ਵੀ ਇੰਨਾ ਖਰਾਬ ਆ, ਬੰਦਾ ਬਾਹਰ ਸਾਫ਼ ਕਰ ਲੇ।
ਨਹੀਂ ਨਹੀਂ, ਇਹਦੇ ਮਗਰ ਆ, ਇਹਦੇ ਉੱਪਰਲੇ ਮਗਰ ਆ। ਇਹਦੇ ਵੇਖੀ ਇੱਕ ਮਿੰਟ ਸਾਈਡ ਤੇ।
ਤੇ ਉਹ ਵੇਖ ਲਓ ਸਹੀ।
ਇੱਕ ਇਹਦੇ ਮਗਰ ਵੀ ਡੱਬੀ
ਮੈਂ ਕਿਹਦੇ ਕਰਨੀ ਆ?
ਉਹ ਸਾਰੀਆਂ ਨੱਪ ਕੇ ਇੱਧਰ ਹੀ ਚੱਲ ਚੱਲ ਆ ਆਪਣੀ ਹੈਗੀ ਆ।
ਐ ਨਹੀਂ ਮੈਂ ਅੱਛਾ ਉਧਰ ਇਹਨੂੰ ਸਾਫ਼ ਲਾ
ਆ ਹੈ ਕੀ ਤੇਰਾ?
ਆ ਜ਼ਰੂਰੀ ਆ ਇਹ ਚੀਜ਼।
ਦੇਣੇ ਆ ਤੇ ਇਹ ਤਾਂ ਲੈਣੇ ਹੀ ਆ।
ਇਹ ਕਾਦੀ ਆ?
ਇਹ ਇੱਥੇ ਕਨੈਕਸ਼ਨ ਆਉਣਾ ਮੇਨ।
ਹੂੰ
ਇਹ ਉਧਰ ਮੀਂਹ ਦੇ ਨਾਲ ਜਿਹੜੇ ਭਿੱਜ ਕੇ ਖਰਾਬ ਹੋਏ।
ਉਹ ਚੱਕ ਫਿਰ।
ਇਹ ਕੀ ਲੱਗਾ ਮਿੱਟੀ ਜਿਹੀ ਹਾਂ ਜਾਂ ਹੋਰ ਕੋਈ ਤਿੱਖੀ ਚੀਜ਼ ਦੇ ਮਾਰੋ ਤੂੰ।
ਲੈ ਵੀ ਆਹ ਕਰ ਮੇਨ ਸਾਫ ਕਰ ਇੱਧਰ, ਇੱਧਰ ਵੀਰ ਜੀ, ਇੱਧਰ ਕਰੋ ਮੇਨ ਸਾਫ, ਮੇਨ ਕਰੋ ਸਾਫ।
ਰੰਗ ਵਾਲੀ ਪੱਤੀ ਨਹੀਂ ਪਈ? ਰੰਗ ਵਾਲੀ ਪੱਤੀ।
ਉਧਰ ਭਿੱਜਦੇ ਰਹੇ ਆ ਨਾ।
ਆ ਸਾਫ਼ ਹੁੰਦਾ ਆ ਸੇ।
ਇੱਥੋਂ ਕੋਈ ਸਫੈਦਾ ਜਾਂ ਟਿੱਕਾ ਲੈ ਲਾ।
ਉਹ ਥੱਲੇ ਵਾੜਤੀ ਖੁੱਡ ਚ।
ਗੱਗੂ ਆਪ ਲੱਗੇ ਤੇ ਆਪ ਲੱਗੇ ਹੀ ਅੱਗੇ ਗੱਗੂ ਤਾਂ ਹੋ ਜਾ ਤਾਂ ਇੱਥੇ ਰੱਖ ਹਣ ਕੇ ਵਿੱਚ ਵਿੱਚ ਵੜ, ਵਿੱਚ ਵਿੱਚ ਥੋੜਾ ਜਿਹਾ ਵਿੱਚ ਗੱਗੂ, ਅੰਦਰ ਜਾ, ਅੰਦਰ ਡੂੰਘਾ ਹੋ ਥੋੜਾ ਜਿਹਾ ਅੰਦਰ ਆ ਕੰਮ।
ਕੋਈ ਸਾਹਿਬ ਆਪ ਹੋਏ ਮੋਰੇ ਵਿੱਚ ਹੀ ਬਹਿ ਜਾ ਗੱਗੋ ਇਹਦੇ। ਮੋਟੇ ਨੂੰ ਵੀ ਚੜਾਓ ਇੱਕ ਤੇ।
ਤੇ ਜਿਹੜਾ ਪਤਲਾ ਬੰਦਾ ਉਸੇ ਨੇ ਹੀ ਅੰਦਰ ਵੜਨਾ, ਫਿਰ ਮੋਟਿਆਂ ਨੇ ਤਾਂ ਵੜਨਾ ਨਹੀਂਗਾ।
ਨਹੀਂ, ਮੋਟਾ ਵੀ ਪਤਲਾ ਹੋ
ਆਪਾਂ ਤਾਂ ਬਾਹਰ ਖੜੇ ਆ।
ਆਪ ਆਪ ਗੁੱਗੂ ਪਤਲਾ ਵਾ ਤੇ ਫਿਰ ਪਤਲਾ ਹੀ ਵੜੂਗਾ ਫਿਰ ਜਾ ਕੇ।
ਗਿਆ। ਓਏ ਮੋਟਾ ਵੀ, ਮੋਟਾ ਪਤਲਾ ਹੋ ਗਿਆ।
ਆਪਾਂ ਤਾਂ ਪਤਲੇ ਆ, ਆਪਾਂ ਤਾਂ ਪਤਲੇ ਆ।
ਆਹੋ, ਤੇ ਫਿਰ ਵੜੇ ਵਿੱਚ ਜਾ ਕੇ।
ਗੱਗੂ ਹੈਗਾ ਤਾਂ ਹੈ ਵਾ ਆਲ ਰਾਊਂਡਰ ਆਪਣਾ।
ਕੋਈ ਸਾਹਿਬ ਆਪ ਹੋਇਆ ਜਮੂਰੇ ਮਸਾਂ ਹੀ ਹੁੰਦੇ ਕੋਈ ਸਾਹਿਬ।
ਕੋਸਾ ਨੂੰ ਲਿਖਿਆ ਵੀ ਆ ਕਿ ਮੇਰੇ ਬੈਗ ਲਿਆ ਕੇ ਰੱਖ ਦੇ, ਇੰਨੀ ਖੇਚਲ ਨਾ ਕਰੋ, ਪਰ ਨਹੀਂ ਮੰਨਦੇ ਭੈਣ।
ਆ ਪੱਤੀ ਨਾ ਕੱਢ ਹੁਣ ਜਿਹੜੇ ਰਹਿ ਗਏ ਵਿੱਚ।
ਹੂੰ ਇਹ ਕਿਹੜਾ ਉਹ ਕਰਨ ਵਾਲੇ ਆ?
ਆ ਜਿਹੜੇ ਰਹਿ ਗਏ ਆ, ਪੱਤੀ ਨਾਲ ਰਗੜ ਕੇ ਲਾ ਦੇ। ਆਓ ਬੇੜੇ ਕਾਲੇ ਦਾਗ ਲੈ ਜਿਹੜੇ ਪੱਤੀ ਨਾਲ ਸਿੱਧੇ ਸਿੱਧੇ ਚੌੜ।
ਲੰਮੇ ਰੋਗ ਮਾਰ, ਲੰਮੇ ਰੋਗ।
ਸਾਰੀ ਸਾਰੀ ਹੈ।
ਬਰੀਕੀ ਨਾ ਚੰਗੀ ਤਰ੍ਹਾਂ।
ਨਹੀਂ, ਇੰਨੇ ਨਹੀਂ ਪੰਤੇ, ਇੱਕ ਆ ਮਿੱਟੀ ਐਵੇਂ ਹੀ ਨਹੀਂ ਜਾਂਦੀ।
ਆਵੇ।
ਲੈ ਵੇਖੀ।
ਗੱਗੂ ਤਾਂ ਉਤਰਿਆ ਹੀ ਗੋਡੇ ਤੇ ਰੱਖ, ਗੋਡੇ ਤੇ, ਗੋਡੇ ਤੇ ਆ, ਗੋਡੇ ਤੇ ਵਜਨ ਰੱਖਣਾ ਸੀ।
ਏ ਏ ਏ ਏ ਏ
ਹਮ, ਰੱਖਣਾ ਹੀ ਗੋਡੇ ਤੇ ਵਜਨ। ਹਾਂ, ਜਾਨ ਨਾ ਕੱਢ ਦੇ।
ਆਓ ਨਹੀਂ ਹੋਇਆ ਸਹੀ ਤਰ੍ਹਾਂ।
ਉਹ ਤੂੰ ਉਹ ਤੂੰ ਕੱਪੜੇ ਗੰਦਾ ਹੋ ਗਿਆ।
ਹਾਂ
ਰਾਜੂ ਨਾਲ ਲਾ ਕੇ ਬੈਗ ਚਕਾ ਲਿਆਈਏ,
ਦੇਖੋ, ਕੱਪੜਾ ਫੜਾ।
ਨਹੀਂ ਨਹੀਂ ਰਾਜੂ
ਉਹ ਰੇੜੇ ਤੇ
ਚਲੋ
ਗੁੱਗੂ, ਮੜ ਜਾ ਵਾਲਾ
ਰਖਾ ਕੇ ਬੈਗ ਲਿਆਈਏ ਸਾਰੇ।
ਰੇੜੇ ਦੇ ਜਾਂ ਤੂੰ ਰੇੜੇ ਤੇ ਰਖਾ ਕੇ ਲਿਆ।
ਕੱਪੜਾ ਨਹੀਂ
ਸਾਰਾ ਗੰਦਾ
ਹੈ।
ਰੁਕ ਜਾ ਉੱਥੇ, ਰੁਕ ਜਾ, ਉਧਰ ਨੂੰ ਚੱਲਦੇ ਆ।
ਕੋਈ ਮੈਨੂੰ ਸਾਫ਼ ਕੱਪੜਾ ਲਿਆ ਕੇ ਦਿਓ ਉਧਰੋਂ। ਸਾਫ਼ ਕੱਪੜਾ ਮਾਰ ਦਈਏ ਇੱਥੇ।
ਉਹਨੂੰ ਕਹਾਂ ਜਾਂ ਹੋਰ ਪੁਰਾਣੇ ਕੱਪੜੇ ਸਾਫ਼ ਦੇ ਦੋ।
ਚਾਨਣੇ ਨਹੀਂ ਆਉਂਦਾ ਇੱਧਰ ਨਾ ਆਵੇ ਆ ਗਿਆ। ਬਾਰੀ ਖੋਲ ਪੂਰੀ।
ਫੇਰ ਵੀ ਸਾਫ਼।
ਹੈ।
ਹਾਂ ਮੈਂ ਕਿਹਾ ਆਟੋ ਕਲੋਜ਼ ਆਵੇ ਇੱਧਰ,
ਹੁਣ ਇਧਰੋਂ ਬਾਹਰੋਂ ਵੇਖੂਗਾ ਕਿੰਨਾ ਕੁ ਭੈੜਾ ਲੱਗਦਾ।
ਲਾਲ ਤਾਂ ਹੋ ਗਿਆ ਵਾ ਸਾਫ।
ਸਾਫ ਆ ਬਸ ਆ, ਦੋ ਸਾਫ ਹੋ ਗਏ, ਬਸ ਠੀਕ ਆ।
ਆਟੋ ਕਲੋਜ਼ ਆ ਵੇਖੀ ਇੱਥੋਂ ਫਿਰ ਇਹ। ਹਾਂ ਚੱਕ
ਉਹ ਵਿਚਲੇ ਵਿਚਲੇ ਖਾਨੇ ਦੇ ਕੁੰਡੇ ਜਾ ਹੋਵੇ। ਨਹੀਂ, ਵਿਚਲਾ ਵਿਚਲਾ ਖਾਨਾ ਕਿਹੜਾ? ਤੇਰੇ ਤੋਂ ਉੱਤੇ।
ਇੱਧਰ ਦੱਸਣ ਤੇ ਆ ਵੀ ਕਿੱਧਰ ਨੂੰ ਆ।
ਵੇਨੀ ਆ, ਰੁਕ ਜਾ, ਇੱਧਰ ਵੀ ਜਾਲੇ ਜੂਲੇ ਬਾਹਲੇ ਖੁੱਲੇ ਪਏ।
ਮੋਟੇ ਤੈਨੂੰ ਜੇਬਾਂ 'ਚ ਹੱਥ ਪਾਉਣ ਲਈ ਨਹੀਂ ਬੁਲਾਇਆ, ਇੱਧਰ ਆ ਮੇਰਾ ਵੀਰ ਅੰਦਰ।
ਨਹੀਂ ਵੀਰ ਜੀ, ਆਪਾਂ ਆਪਦਾ ਡਿਊਟੀ ਨਿਭਾ ਕੇ ਆਏ ਆ। ਮੈਂ ਅਮਨ ਨੂੰ ਵੀ ਲੈ ਕੇ ਆਇਆ ਵਾਂ ਤੇ ਮੈਂ ਹਰਮਨ ਨੂੰ ਵੀ ਗੇੜਾ ਕਢਾ ਕੇ ਲਿਆਇਆ।
ਵੇਖੀ ਅੱਗੇ ਨਾ ਸਾਫ ਆ।
ਇਹ ਕਿਹੜੀ ਡਿਊਟੀ ਆ ਬਈ ਗੱਗੂ?
ਹਾਂ, ਇਹ ਡਿਊਟੀ ਹੈ ਮੇਰੀ ਆ।
ਨਹੀਂ, ਕਿੰਨਾ ਸਾਫ਼ ਹੋ ਗਿਆ, ਕਿੰਨਾ ਲੈ ਗਿਆ ਵਾ।
ਮੈਂ ਸਵੇਰ ਦਾ ਗਿਆ ਗੁਰੂਆ।
ਕਾਕੇ ਆ ਫੜ ਇੱਧਰ ਤੋਂ, ਉਹ ਮਾਰ ਮਣਾ ਲੰਮਾ ਹੋਰ। ਚੱਲ ਵੀ ਕਾਕੇ, ਚੱਲ ਚੱਲ ਚੱਲ, ਹੁਣ ਹੋਏ ਕੋਸਮ ਮੂਰੇ।
ਤੂੰ ਮਾਰ ਨਹੀਂ ਆਉਣਾ।
ਉਹ ਪ੍ਰਾਈਮਰ ਵਾਲੇ ਦੀ ਪ- ਫੜ ਲਾ ਫਿਰ ਪ੍ਰਾਈਮਰ ਵਾਲੇ ਦੀ ਪੱਤੀ ਜੀ।
ਆ ਵੇ, ਆ ਵੇ ਨਾ, ਗੁੱਗੂ ਨੇ ਸਾਫ ਕੀਤਾ ਸੀ ਮੰਮੀ।
ਚੱਲ ਚੱਲ ਚੱਲ, ਚੰਗੀ ਤਰ੍ਹਾਂ ਸਾਫ਼ ਕਰ ਇਹਨਾਂ ਨੂੰ।
ਗਈ ਆ ਉਧਰ ਪੀਓਪੀ ਵਾਲਿਆਂ ਦੇ। ਲਾਲ ਪੱਤੀ ਵਾਲੇ ਕੋਲੇ ਸ਼ਾਇਦ।
ਬਾਹਰ ਰੱਖਣ ਲੱਗੇ।
ਉਹ ਬੈਗ ਹੀ ਇਦਾਂ ਰੱਖਦੇ ਨੇ ਸਾਰੇ, ਜਿੱਥੇ ਪਏ ਜਿੱਥੇ ਬੈਗ ਸਾਰੇ।
ਚਾਚੋ ਚੱਕ ਲਿਆ ਸਵੇ।
ਵੇਖ,
ਵਾਸੀ ਵੇ ਗੱਡੀ।
ਲਿਆਓ ਬੈਗ ਬੂਗ ਜੇ ਤੇ ਉਧਰੋਂ ਆਪਾਂ ਥਾਂ ਵੇਲਾ ਕਰਕੇ ਡੰਗਰਾਂ ਦਾ ਥਾਂ ਬਣਾਈਏ ਭਰਾਵਾ ਉਧਰ।
ਹਾਂ ਹਾਂ, ਤਾਂ ਹੀ ਉਹਨੂੰ ਸਾਫ਼ ਕਰੀਏ ਹੌਲੀ ਹੌਲੀ।
ਮੱਝਾਂ ਦੁੱਧ ਵਾਲੀਆਂ ਦਾ ਔਖਾ ਹੋਇਆ ਪਿਆ ਵਾਲੀਆਂ।
ਲਿਆ ਪੱਤੀਆਂ ਜਿਹੀਆਂ ਬੰਤ।
ਲੈ ਆ ਲਿਆਈ ਉਹ ਸ਼ਾਇਦ ਆ।
ਨਹੀਂ, ਇਹਨਾਂ ਦੀ ਆ ਵਧੀਆ ਆ ਇੱਥੇ
ਆ ਫੜਨਾ ਸੌਖਾ ਹੈ।
ਇਹ ਗਰਮਾਲੇ ਲੈ ਆਈ, ਲੈ ਵੇਖ।
ਤਾਂ ਲੱਭੇ ਹੀ ਮੈਨੂੰ ਗੁਰਮਾਲਾ।
ਇਹ ਹਾਊਸ ਨੰਬਰ ਕਿੰਨਾ ਆ? ਵੇ ਆਹ ਪੱਤੀ ਆ ਵੇ,
ਆ ਠੀਕ ਨੀ? ਇਹਦਾ ਕੀ ਕਰਨਾ ਵੇ? ਮੈਂ ਮਾਰਤੀ ਬਸ ਬਾਲੀ ਤੇ ਮਾਰਤੇ ਮੈਂ।
ਜਿੱਥੇ ਜਿੱਥੇ ਗੰਦੀ ਆ ਵਾਲੇ ਮਾੜਾ ਜਿੱਥੇ ਬਾ ਇਧਰ ਤਾਂ ਸਾਫ਼ ਹੀ ਆਲਮੋਸਟ। ਆਹ ਤਾਂ ਸਾਫ਼ ਕਰਕੇ ਓਕੇ ਮੋਲ।
ਪਤਾ ਹੈ ਬੜੀ ਕਿਵੇਂ ਆ?
ਨਾ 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 ਨਾ, ਹੋਰ ਤਾਂ ਗੰਦੇ ਹੈ ਹੀ ਨਹੀਂ।
ਸਾਫ ਕੱਪੜਾ ਤੁਸੀਂ ਮਾਰ ਦੋ।
ਲਓ ਜੀ, ਅਮਨ ਆਪ ਉੱਤੇ ਮੂਹਰੇ ਹੋਈ ਐ, ਚੰਗੀ ਤਰ੍ਹਾਂ ਸਾਫ਼ ਕਰਦੇ ਅਮਨ, ਚੱਟ ਦੇ ਰਣਜੀਬਣ
ਤੂੰ ਚੱਕ ਲੈ ਜੀਬਾਂ ਨਾ।
ਸਾਫ਼ ਕਰਦੇ। ਗੱਡੀ ਗੱਲ ਅੱਗੇ ਵੀ ਨਲੀ ਨੂਲੀ ਖਾ ਹੀ ਜਾਣੀ, ਇਹਦੇ ਨਾਲ ਕੀ ਗੰਦ ਪਿਆ ਕਹੀ ਜਾ ਤੈਨੂੰ।
ਉਹ ਤੇ ਮੰਮੀ ਵੇਖ ਲੈ, ਇਹਨੇ ਕੰਮ ਕਰਾਉਣਾ ਕਿ ਨਹੀਂ ਕਰਾਉਣਾ ਆਪਦਾ?
ਚੱਲ ਚੱਲ, ਐ ਉੱਤੇ ਬਹਿ ਵੇਖੀ ਥੱਲੇ ਥੋੜਾ ਜਿਹਾ ਲੈਵਲ ਡਾਊਨ ਹੋਇਆ ਇਹਦਾ।
ਹਮ,
ਚੱਲ ਚੱਲ,
ਤੇ ਤੂੰ ਤਾਂ ਚੜ ਕੇ ਹੋਇਆ ਨਹੀਂ ਤੇ ਫਿਰ ਤੂੰ ਤਾਂ
ਉਹਨਾਂ
ਆਓ ਜੀ ਆਪਾਂ।
ਪਤਲਾ ਸੀਗਾ ਤੇ ਉਹ ਤਾਂ ਫੇਰ ਮੋਟੀ ਸੀ ਤੇ ਉਹ ਤਾਂ ਫੇਰ ਚੜ ਕੇ ਕਰੀ ਜਾਂਦੀ ਹੈ।
ਚੱਲ ਵੇ ਮੋਟੀ ਆਵਣ, ਮੋਟੀ ਕਹਿਦਾ ਉਤਰਿਆ ਥੱਲੇ।
ਓ ਮੋਟੀ ਕਹਿਦਾ, ਮੋਟੀ ਕਹਿਦਾ।
ਨਹੀਂ, ਇਹ ਤਾਂ ਗੁੱਗੂ ਦੇ ਰਿਕਾਰਡਿੰਗ ਕਿਹਾ ਵਾ ਵੀ ਗੁੱਗੂ ਆਪ ਆਪ ਪਤਲਾ ਮੰਨਦਾ ਵਾ ਤੇ ਆਪ ਤੋਂ ਤਾਂ ਫਿਰ ਉਹ
ਹੂੰ ਕਾਕੇ, ਇਧਰੋਂ ਸਾਫ਼ ਓਕੇ ਮੋਲ, ਇਧਰੋਂ ਸਾਰੇ ਚੇਂਜ ਨੇ, ਇਧਰਲੀ ਪੋਰਸ਼ਨ।
ਬਿਆਨ ਚੇਂਜ। ਲਾਈਟ ਜਗਾਲਾ, ਮੈਂ ਤਾਂ ਅੱਗੇ ਨਹੀਂ ਹਨੇਰੇ ਚ ਦਿਸਦਾਗਾ।
ਨਹੀਂ ਨਹੀਂ, ਵਧੀਆ ਆਈਫੋਨ ਸਤਾਰਾਂ ਪ੍ਰੋ ਮੈਕਸ ਆ।
ਲੈ ਘੋੜੀ ਭਲਾ ਥੱਲਿਓਂ ਫਿਸਕ ਜੇ ਤੇ ਮੁੜ ਕੇ ਉਹਦਾ ਫੇਰ ਢੂੰਗਾ ਢੰਗ ਆਉਂਦੀ ਹੈ।
ਖਿਸਕੇ ਨਾ ਖਿਸਕੇ, ਮੇਰੇ ਹਿਸਾਬ ਨਾਲ, ਮੇਰੇ ਭਾਰ ਨਾਲ ਇਹ ਉਂਝ ਹੀ ਤਿੜਕ ਜਾਣੀ ਲੱਗਦਾ। ਇਹ ਤਿੜਕ ਤੁੜਕ ਜਾਣੀ ਹੈ ਤੇ ਮੈਂ ਜਾਣਾ ਮੈਂ ਥੱਲੇ। ਡਾਕਟਰ ਲੱਗੇ। ਓਏ ਰੱਬਾ, ਲੈ ਇੱਧਰ ਹੋ, ਇੱਧਰ ਮੈਂ ਮੜਾ
ਆ ਵੀ ਕਰਤਾ ਖਾਣੇ ਸਾਫ।
ਕਰਦੇ ਕਰਦੇ ਸਾਫ਼।
ਕਰੀ ਤਾਂ ਜਾਂਦੀ ਹੁਣ ਮੈਂ।
ਉਹਨਾਂ ਨੇ ਲਾਉਣ ਲੱਗਿਆ ਮਾਸਾ ਨੇ ਦੱਸਿਆ ਕੱਪੜਾ ਉਦੋਂ ਮਾਰ ਲਗੇ ਵਧੀਆ।
ਉਹਨਾਂ ਨੇ ਤੇ ਫਿੱਟ ਹੀ ਕਰਨਾ ਸੀ।
ਹਾਂ, ਉਹਨਾਂ ਨੇ ਦੱਸਿਆ ਹੀ ਨਹੀਂਗਾ। ਚੱਕ ਲੋ।
ਲੋ ਕੱਪੜੇ ਆ, ਚੱਕ ਲੋ।
ਹਾਂ,
ਕੱਪੜੇ ਲਿਜਾਣ ਵਾਲੇ ਹੀ ਆ ਸਾਰੇ ਇਹ।
ਚੱਲ ਬਈ ਲਿਆ, ਚੱਲ ਵੀ ਕਾਕੇ, ਕੱਢ ਨੂੰ ਇੱਥੇ ਬੈਗ ਨੂੰ ਥੱਲੇ। ਚੱਲ
ਲੈ ਲਗਾ ਕਾ ਥੱਲੇ।
ਚਲੋ
ਜਾਂਦਾ ਰਹਿ, ਜਿਉਂਦਾ ਰਹਿ ਵੇ ਕਾਕੇ।
ਹੁਣ ਵੇਖ ਨਾ, ਇਹ ਕਾਕੇ ਕੂਕੇ ਨਾ ਕਰ ਤਾਂ ਪਤਾ ਤਾਂ ਉਦੋਂ ਲੱਗੂ ਜੇ ਚੱਕ ਚੱਕ ਕੇ ਲਿਜਾਓਗੇ।
ਦੋ
ਨਹੀਂ, ਚੱਕ ਕੇ ਆਏ ਥੋੜੀ ਜਾਣੇ ਆ।
ਤੇ ਹੋਰ ਕਿਵੇਂ ਲਿਜਾਣੇ ਆ?
ਰੈਡੀ ਲੈ ਕੇ ਆਓ, ਕਿੱਥੇ ਆਪਣੀ?
ਰੇੜੀ ਤਾਂ ਤੁਹਾਡੀ ਰਾਹ 'ਚ ਹੀ ਰਹਿ ਜਾਣੀ ਆ। ਗਾਂ ਤਾਂ ਫੇਰ ਪਹਿਲੀ ਗੱਲ ਤਾਂ ਉਹਨਾਂ ਨੇ ਪੰਡਾ ਲੱਦ ਕੇ ਰਖਲਾ ਰਹੀ ਹੋਣੀ ਰੇੜੀ।
ਚਲੋ ਫਿਰ ਐਂ ਕਰਕੇ ਚੁਲੇ ਚੁਲੇ ਚੱਲੋ, ਫਿਰ ਹੌਲੀ ਹੌਲੀ ਚੁਲੇ ਚੱਲੋ ਕਹਿਣ ਲੱਗਾ।
ਆ ਵੇਖਦੇ ਵੇ ਚੱਕੇ ਜਾਂਦੇ ਕਿ ਨਹੀਂ ਚੱਕੇ ਜਾਂਦੇ।
ਵੇਖੀ ਤੂੰ ਬਹੁਤ ਵੇਖੀ ਜਦੋਂ ਦੇ ਚੋਬਰ ਨੌਜਵਾਨ ਪੰਜਾਬ ਦੇ।
ਹਮ
ਇੱਕ ਦੋ, ਇੱਕ ਹੋਰ ਫੜਾ। ਇਹ ਜੇਸੀਬੀ ਬਣ ਜਾਣਾ ਮੈਂ।
ਆ ਫੜਾ ਨਾ।
ਹਾਂ, ਤੇ ਤਿੰਨ ਕਾਕਾ ਤੂੰ ਲੈ ਕੇ ਆਈ।
ਹਾਂ
ਨਹੀਂ, ਤਿੰਨ ਇਥੇ।
ਉਹ ਲੈ ਲੈ ਹੁਣ।
ਆਪਾਂ ਚਲੋ ਆਪਾਂ ਮੈਂ ਚੱਲ ਵੇ ਤੂੰ ਵੀ ਚੱਕ। ਗੁੱਗੂ ਤਾਂ ਲੈ ਚੱਲਾ। ਗੁੱਗੂ ਭਾਵੇਂ ਗਾਂਹ ਜਾ ਕੇ ਮੁੱਦਾ ਹੀ ਪਿਆ ਹੋਵੇ। ਕਾਕੇ ਆ ਜਾ। ਉਹ ਗੁੱਗੂ ਅੜ ਗਿਆ, ਗੁੱਗੂ ਅੜ ਗਿਆ। ਗੁੱਗੂ ਆਪ ਉੱਪ ਕਹਿ ਦੋ। ਚਲ ਆਇਆ ਕਾਕੇ ਨੇ ਵੀ ਚੱਕ ਲਏ ਦੋ ਭਾਈ ਆਦੇ ਭਾਰ ਦੇ ਅਕੋਰਡਿੰਗ। ਹੋਰ ਪਏ ਆ, ਪਏ ਆ ਜਿਵੇਂ ਪਏ ਆ, ਪਏ ਆ।
ਹੋ ਜਾ ਪਿੱਛੇ ਹਟ ਜਾ।
ਆ ਵੇ ਡੱਗ ਗਿਆ। ਇੱਕ ਮਿੰਟ ਮੈਂ ਕਹਿ ਕੇ ਐਵੇਂ ਨਹੀਂ ਸਮਾਨ ਰੱਖਿਆ ਨਾ ਵੀਰ ਜੀ, ਜਿੰਨੇ ਬੰਦੇ ਆ ਸਾਰੇ ਇੱਕ ਇੱਕ ਬੈਗ ਚੱਕੋ ਨਾ। ਐ ਨਹੀਂ ਮੈਂ ਬਹਿਣ ਦੇ ਸਕਦੀ, ਮੇਰਾ ਭਰਾ ਤਿੰਨ ਤਿੰਨ ਬੈਗ ਚੱਕ ਕੇ ਲਿਜਾਂਦੇ ਆ। ਚਲੋ ਲਾਓ ਇੱਕ ਗੇੜਾ। ਚੱਲ ਸਰੋਵਰ।
ਆਉਂਦੇ ਆ, ਆਉਂਦਾ ਪਿਆ ਵਾ ਕਾਕਾ ਆਉਂਦਾ।
ਨਹੀਂ ਤੂੰ ਆ, ਕਾਕਾ ਦਾ ਲੈ ਗਿਆ।
ਉਹ ਕਹਿੰਦਾ ਪਹਿਲਾਂ ਉਧਰੋਂ ਚੱਕਣੇ ਆ। ਉਹ ਕਹਿੰਦਾ ਪਹਿਲਾਂ ਇੱਥੇ ਬੈਠੋ, ਉਧਰੋਂ ਚੱਕਣੇ ਆ।
ਨਹੀਂ ਨਹੀਂ ਤੂੰ ਆ ਜਾ, ਆ ਜਾ। ਲੈ ਬਈ ਜੁਵੀ ਵੀ ਚੱਕੀ ਲਈ ਜਾਂਦਾ। ਜੁਵੀ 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 ਨੇ ਜੁਵੀ ਜੁਵੀ ਕਰਾਤਾ। ਜੁਵੀ ਨੇ ਇੱਕ ਬੈਗ ਦਾ ਜੁਵੀ ਵੀ ਚੱਕੀ ਲਿਆਉਂਦਾ।
ਬੱਬਾ ਵੀ ਸਾਡਾ।
ਪ੍ਰਭ ਨੇ ਬੈਗ ਕਿਹੜਾ ਚੱਕਿਆ? ਜਮਾ ਖਾਲੀ ਬੈਗ ਚੱਕਿਆ ਪ੍ਰਭ ਨੇ। Thank you Prabh, thank you Prabh, thank you. ਆ ਇਧਰ ਵੇਖ,
ਚੱਲ ਚੱਲ ਬੰਦੇ ਹੀ ਬਹੁਤ।
ਰੇੜਾ ਨਹੀਂ ਰੇ, ਜਿੰਨਾ ਚਿਰ ਨੂੰ ਰੇੜੇ ਤੇ ਰੱਖਣੇ ਉਹਨੇ ਚਿਰ ਨੂੰ ਚਲੇ ਜਾਣੇ। ਓਹੋ ਇੱਥੋਂ ਨਹੀਂ, ਪਹਿਲਾਂ ਬਾਹਰਲੇ ਦਾ ਚੱਕ ਲੋ।
ਟਰੈਕਟਰ ਟਰਾਲੀ ਰੱਖ ਲਓ ਜਾਂ ਟਰਾਲੀ ਲਿਆਵੇ।
ਉਹ ਬਾਹਰਲੇ ਦਾ ਚੱਕ ਲੋ।
ਇੱਕ ਵਾਰ ਦੀ ਚੱਕਦੇ ਆ।
ਮੈਂ ਨਿਕਲਣ ਨਹੀਂ ਜੀ ਕੰਬਰੀ ਬਹੁਤ ਨਿੱਘਾ ਹੋਇਆ ਵਾ।
ਲੈ ਆ ਵੇਖਿਓ ਨਿਕਲਦਾ ਹੀ ਨਹੀਂ। ਨਹੀਂ ਐਵੇਂ ਕਿਵੇਂ ਨਿੱਘਾ ਹੋਇਆ? ਹਾਂ
ਕਾਕੇ ਵੀਰੇ,
ਇਹ ਨਹੀਂ ਰੋਣਾ, ਇਹ ਨਹੀਂ।
ਉਹ ਚੱਕ ਦਿੱਤਾ।
ਨਾ ਚੱਕ ਲੈਣ ਦੋ ਕਾਕੇ ਨੂੰ। ਕਾਕੇ
ਸਨੋਵਰ ਵੀਰੇ ਤੋਂ ਚਕਾ।
ਬਾਈ ਸਰੋਵਰ ਨੂੰ ਜ਼ਿਆਦਾ ਭਾਰ ਨਾ ਚੁਕਾਓ, ਸਰੋਵਰ ਨੂੰ ਜ਼ਿਆਦਾ ਭਾਰ ਨਾ ਚੁਕਾਓ, ਵਿਚਾਰੇ ਦਾ ਵਿਆਹ ਵਿਆਹ ਹੁੰਦਾ। ਹਾਂ।
ਕੱਪੜੇ ਲਿਬੜੇ, ਵਿਆਹ ਨਹੀਂ ਜਾਣਾ।
ਦੋ ਬੈਗ ਲਿਆਉਣੇ ਆ।
ਕੱਪੜੇ ਲਿਬੜ, ਵਿਆਹ ਜਾਣਾ ਫੇਰ।
ਆ ਲਾ ਦੇ, ਆ ਲਾ ਦੇ।
ਉਧਰ ਫੜ ਯਾਰ।
ਐ ਥੋੜੀ ਲੈ, ਆ ਤਾਂ ਗਲਤ ਗੱਲ ਆ। ਦੋਵੇਂ ਤੁਸੀਂ ਤਾਂ ਕੱਦ ਨੂੰ ਲੀਕ ਲਾਈ ਆ। ਫਿੜੇ ਮੂੰਹ ਤੁਹਾਡੇ ਏਡੇ ਏਡੇ ਹੋਣ ਦੇ।
ਇਹ ਵੀ ਭਾਰਾ, ਇਹ ਵੀ ਭਾਰਾ ਹੀ ਆ।
ਤੁਸੀਂ ਤਾਂ ਕੱਦਾਂ ਕੱਦਾਂ ਨੂੰ ਹੀ ਲੀਕ ਲਾਈ ਆਪਦਿਆਂ ਨੂੰ। ਇੱਕ ਬੈਗ ਮਸਾਂ ਲੈ।
ਗੁੱਗੂ ਵੀਰਾ ਤਿੰਨ ਲੈ ਕੇ ਗਿਆ ਈ।
ਉਹ ਤੁਹਾਡੇ ਨਾਲ ਤਾਂ ਕੁੜੀ ਚੰਗੀ ਆ।
ਚੱਕ ਫੜ, ਚੱਕ ਉਹ ਚੱਕ ਲੈ ਜਾ ਜਾ।
ਲੈ ਹਾਂ
ਹਜੇ ਵੀ ਨਹੀਂ ਗਿਆ, ਹਜੇ ਵੀ ਨਹੀਂ ਗਿਆ।
ਓਏ
ਹੈਂ
ਚੱਕ
ਲਿਆ ਤਿੰਨ ਚੱਕ ਗਿਆ।
ਵਾਹ ਚੱਕਦਾ ਨਹੀਂ, ਕੀ ਗੱਲ ਹੋਈ?
ਉੱਪਰ ਜਿਹੜਾ ਭਾਰਾ ਸਾਨੂੰ ਚਕਾਈ ਜਾਂਦੇ ਆ।
ਤੇ ਭਾਰੇ ਉਹ ਵੀ ਭਾਰੇ ਹੀ ਚੱਕ ਕੇ ਲਿਆਇਆ ਵਾ।
ਆ ਸਾਡੀ ਵਾਰੀ ਬਲੌਗ ਚ ਹੁਣ ਆਇਆ ਆ ਗਿਆ, ਅਸੀਂ ਵੀ ਭਾਰਾ ਆ ਗਿਆ।
ਹਾਂ ਭਾਰੇ ਉਹ ਵੀ ਚੱਕ ਕੇ ਲੈ ਗਿਆ।
ਉਹ ਚਾਈ ਨੂੰ ਨਹੀਂ ਚੈੱਕ ਕਰ, ਸਾਰੇ ਇੱਕ ਗੱਲ ਹੀ ਕਹੀ ਜਾਂਦੇ ਆ।
ਤੂੰ ਤਾਂ ਚੱਕ ਕੇ ਲੈ ਚੱਲ, ਪ- ਪਹੁੰਚਦਾ ਕਰ।
ਵੀਰੇ, ਪਤਾ ਤਾਂ ਚੱਕਰ ਦਾ ਫਾਇਦਾ ਜੇ ਮੋਟਾ ਵੀਰਾ ਬੈਠਾ ਹੋਵੇ ਉੱਪਰ।
ਹਾਂ
ਕੋਈ ਦੁਨੀਆ ਤੇ ਕੋਈ ਬੰਦਾ ਰਹਿਣ।
ਹੈ
ਦੋ ਦੋ ਬੈਗ ਚੱਕ ਕੇ ਲਿਆਉਂਦੇ।
ਨਾ। ਹਾਂ ਹਾਂ ਸਰੋਵਰ, ਵਾਹ ਲੈ ਲੈ ਵਾਹ, ਇੱਕੋ ਕੱਪੜੇ ਤੂੰ ਨਾਲੇ ਆ ਕੱਪੜੇ ਪਾ ਕੇ ਵਿਆਹ ਤੇ ਜਾਣ ਵਾਲਾ।
ਕੱਪੜੇ ਲਿਬੜ ਜਾਣੇ ਵਿਆਹ ਕਰਕੇ।
ਓਵੇ ਓਵੇ ਦੋ ਓਵੇ ਉਧਰ ਮਗਰ ਵਿਖਾ।
ਜੇ ਤੇਰੀ ਘਰ ਵਾਲੀ ਨੂੰ ਕਹਿੰਦਾ ਚੱਕ ਕੇ ਗੇੜਾ ਦਵਾ ਫੇਰ ਆ ਵੇ ਲੈ, ਉਹ ਤਾਂ ਪਰਲੇ ਮੁੰਡੇ ਦੇ ਹਿਸਾਬ ਨਾਲ ਏਡਾ ਕੀ ਜਾਣਾ ਸੀ।
ਆ ਕੀ ਆ ਕੀ ਆ ਆ ਕੀ ਆ ਆ ਕੀ ਆ ਆ ਕੀ ਮਗਰ ਕੀ ਆ?
ਲੈ ਜਾ।
ਆ ਵੇਖ ਲਓ, ਵਿਆਹ ਵਾਲੇ ਸਾਡੇ ਵਲੌਗ ਵੇਖਦੇ ਹੁੰਦੇ ਵੇਖ ਲਓ, ਚੱਕਿਆ ਤਾਂ ਚੱਕ ਕੇ ਵਿਖਾ ਦੂੰ, ਮਾਰ ਕੇ ਵਿਖਾ ਦੂੰ।
ਭਾਰਾ ਵਾਲਾ ਚੱਕ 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 ਕੇ ਵਿਖਾ, ਚੱਕ ਚੱਕ, ਘੁਮਾ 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 ਕੇ ਵਿਖਾ, ਚੱਲ ਘੁਮਾ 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 ਹੁਣ।
ਨੇੜੇ ਆ ਆ ਨੇੜੇ ਆ।
ਉਹ ਕਿਵੇਂ ਚੱਕਦਾ ਵੇਖੀ।
ਹੁਣ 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 ਕਿੱਧਰ ਨੂੰ ਜਾਣਾ?
ਬੈਗ ਨਾ ਖਰਾਬ ਕਰ ਦਿਓ ਯਾਰ, ਬੈਗ ਚੱਕ ਕੇ ਜਾਓ ਅੰਦਰ।
ਨਾਡੂ ਖਾਨ, ਨਾਡੂ ਖਾਨ ਕੌਣ ਹੀ ਆਇਆ?
ਹੂੰ
ਨਾਡੂ ਖਾਨ ਹੀ।
ਆਵੇ ਦੋ ਨਾਡੂ ਖਾਣ।
ਕੱਪੜੇ ਲਿਬੜ ਜਾਣੇ ਵਿਆਹ ਆ ਯਾਰ।
ਬਾਲਾ ਕੱਢ, ਚੱਲ ਚੱਲ ਚੱਕੋ ਉਧਰ, ਚਲੋ ਮੈਂ ਉਧਰ ਜੇ ਲਿਆ ਮੈਂ ਬੈਗ।
ਚੱਲ ਇੱਕ ਹੀ ਰਹਿ ਗਿਆ ਭਰਾਵਾ, ਚੱਕ ਇਹਨੂੰ।
ਆਵੇ ਉਹਨੇ ਕੱਲੇ ਨੇ ਚੱਕ ਲਿਆ। ਲੈ ਆ ਛੱਡ ਰਾਜੂ ਵੀ ਚੰਗਾ,
ਸਾਡੇ ਵਾਰੀ ਭਾਰਾ ਬੈਗ ਆ ਗਿਆ ਭੈਣੇ ਮੇਰੀ ਦੇ।
ਤੂੰ ਚੱਕ ਲਾ। ਉਹ ਲੈ ਓਏ।
ਤੁਸੀਂ ਐ ਕਰਕੇ ਚੱਕਿਆ ਬੈਗ।
ਹੜ ਸਨੋਵਰ ਖਾਨ।
ਚੈੱਕ ਕਰ ਵਲੌਗ।
ਚਲੋ ਕਰਾਓ ਚੈੱਕ।
ਐ ਐ
ਆ ਇਹ ਗਲਤ ਗੱਲ ਆ ਵੀ ਨਾ ਨਾ ਆ ਤਾਂ ਚੱਕੋ। ਆ ਸਰੋਵਰ ਲੈ ਕੇ ਆਇਆ ਸੀ, ਇਹ ਇੱਥੇ ਦਾ ਇੱਥੇ ਹੀ ਪਿਆ। ਹਾਂ ਹੋਰ ਆ ਇੱਥੇ ਲਾਈਟ ਜਗਾਓ, ਇੱਥੇ ਜਿਹੜੇ ਲਿਫਾਫੇ ਪਏ ਉਹ ਸਾਰੇ ਚੱਕਣ ਵਾਲੇ ਆ, ਖਰਾਬ ਹੁੰਦੇ ਆ।
ਮੈਨੂੰ ਹੱਥ ਦਾ ਕਿਉਂ ਆ?
ਹਾਂ
ਆਵੇਂ ਤੁਹਾਨੂੰ ਜੂ ਵੀ ਜਗ੍ਹਾ ਜੂ ਵੀ ਨਾਲ ਇੱਕ ਸਕਿੰਟ ਨਹੀਂ ਲੱਗਾ ਨਾਲ ਹੀ ਪੈਣਾ ਚ।
ਹੋਰ ਆਵੇ ਇਹ ਸਾਰਾ ਲਿਫਾਫੇ ਲਿਆਣਾ ਕਿਉਂਕਿ ਤਰੇਲ ਪੈਂਦੀ ਆ।
ਆਹ ਲਫਾਫਾ ਇੱਥੇ ਬਹੁਤ ਪਿਆ, ਸਾਰਾ ਹੀ ਚੜ ਗਿਆ ਨਾ। ਚੱਲ ਤਾਂ ਚੱਲ ਉਥੇ ਰੱਖ ਫਿਰ।
ਮੈਂ ਚੜਾਂ ਤਾਂ ਲੈ, ਮੈਂ ਕਿੱਥੇ ਤਾਂ ਚੜੂ?
ਹਾਂ ਉੱਥੇ
ਦੋ ਮਿੰਟ।
ਲਓ ਬਈ ਪਹਿਲਾ ਆ ਲੈ,
ਅੰਨਿਆ ਮੈਨੂੰ ਨਹੀਂ ਛੱਡਦਾ।
ਪਰ ਦੋ ਦੋ ਰੱਖੀ ਮੈਂ ਇੱਥੇ, ਐ ਸਿੱਧਾ ਲੰਮਾ ਰੱਖ।
ਨਹੀਂ ਇੱਥੇ ਤਾਂ ਤੇਰੇ ਜਿੰਨੇ ਮਰਜ਼ੀ ਰੱਖ ਲਾ।
ਐ ਚੱਲ ਚੱਲ ਲਿਆ ਕਾਕੇ ਰੱਖੀ ਚੱਲ, ਧਿਆਨ ਨਾਲ ਉੱਤੇ ਨਾ ਉਹਦਾ ਔਖੀ ਹੋਣਾ ਨੇ ਮਾੜੀ ਜੀ, ਜਾਂ ਨਾ ਫਿਰ ਉੱਤੇ ਬਹਿ ਜਾ।
ਜੇ ਉੱਤੇ ਬਹਿ ਗਈ ਤੁਸੀਂ ਕਿਵੇਂ ਬਣਾਓਗੇ? ਕੌਣ ਏਗਾ ਇੱਕ ਵਾਲਾ ਇੱਥੇ ਇੱਥੇ ਰੱਖ ਹੌਲੀ ਜੇ।
ਚੱਲ ਫਿਰ ਚੱਲ ਚੱਲ ਆਪ ਆਪ ਆ ਵੇ ਐ ਲੈ ਬੈਗ ਥੱਲੇ।
ਲਾਵਾ ਜੋਰ।
ਆ ਚੱਲ ਆ ਵੇ ਐ।
ਡਿੱਗ ਨਾ ਜਾਵਾਂ ਮੈਂ।
ਇੱਧਰ ਦੀ ਲੰਗਰ ਨੂੰ ਥਾਂ ਸੀ ਨਾ।
ਉਹਦਾ ਬੱਚਾ
ਨਹੀਂ ਨਹੀਂ, ਉਹ ਬੂਹਾ ਬੰਦ ਕਰਤਾ।
ਉਹੀ ਤਾਂ ਗੱਲ ਆ।
ਤੂੰ ਐ ਕਰਨਾ ਹੀ, ਘੋੜੀ ਮਾੜੀ ਹੋਰ ਪਰੇ ਨੂੰ ਕਰ ਲੈ ਢੋ।
ਮੈਂ ਕਿਹਾ ਇੱਧਰ ਦੀ ਲੰਘ ਸੀ।
ਕਾਕੇ ਤੂੰ ਜਾ ਉੱਥੇ।
ਨਹੀਂ
ਮੈਂ ਕਿਹਾ ਘੋੜੀ ਮਾੜੀ ਮਗਰ ਨੂੰ ਕਰ ਲੈ, ਢੋ ਲੱਗ ਜੂ ਨਾਲ।
ਆ ਇੱਕ ਹੋਰ ਫੜਾ ਬੈਗ ਇੱਥੇ, ਆ ਬੈਗ ਫੜਾ ਇੱਕ।
ਨਾਲ ਢੋ ਲੱਗ ਜੂ ਫਿਰ ਡਿੱਗੀ।
ਲਓ ਜੀ, ਸਾਰਾ ਸਮਾਨ ਦੂਜਾ ਵੀ ਆ ਗਿਆ ਹਨਾ ਮੈਂ।
ਦੂਜਾ ਉਹ ਬੈਗ ਬੂਗ ਤਾਂ ਸਾਰੇ ਉੱਤੇ ਹੀ, ਸਾਰੇ ਉੱਤੇ ਹੀ ਵੜ ਗਏ ਆ ਸਾਰੇ।
ਬੈਗ ਤਾਂ ਉੱਤੇ ਹੀ ਵੜ ਗਿਆ, ਇੰਨੀ ਸਪੇਸ ਆ। ਤੂੰ ਕਿੰਨਾ ਘੇਰਿਆ ਥੱਲੇ ਤਾਂ ਵੇਲਾ, ਬੈਗ ਸਾਰੇ ਉੱਥੇ ਆ ਗਏ ਨਾ ਸਟੇਬਲ ਬਣ। ਚਲ ਆ ਵੀ ਲੈ ਚੱਲ ਹੁਣ ਸਾਰੇ।
ਹਾਂ ਘੇਰਿਆ ਗਿਆ ਹੈ।
ਨਹੀਂ ਆਨੀ।
ਇਹਦੇ ਚ ਕੀ ਆ?
ਇਹ ਗੁੱਗੂ ਹੋਣਾ ਦੀ ਲਾਈਟ ਦਾ।
ਨਹੀਂ ਆਓ ਜਿਹੜਾ।
ਲੈ ਚੱਲ ਲੈ ਚੱਲ। ਅੱਜ ਤਾਂ ਇੱਕ ਪੁੱਤ ਵੀ ਲੱਗਾ, ਦੂਜੀਆਂ ਮੋਟੀ।
ਫੋਨ ਉਹਨਾਂ ਦੇ ਹੱਥ 'ਚ।
ਇਹ ਕਿਹਦਾ ਕੋਟ ਆ?
ਕੋਈ ਨਹੀਂ ਕੋਈ ਨਹੀਂ, ਰਾਤੇ ਰਾਤੇ ਉੱਤੇ ਫੋਲਡ ਕਰਕੇ ਹੀ। ਲਓ ਜੀ, ਸਮਾਨ ਸਾਡਾ ਪੂਰਾ ਮਾਹੌਲ ਸ਼ੋਲ ਚੱਲੀ ਜਾਂਦਾ ਪੂਰਾ। ਆ ਸਾਡੇ ਗਿੰਦਰ ਦੀ ਕਮੀ, ਉਹ ਆਇਆ ਨਹੀਂ।
ਜਿੰਦਰ ਜਿਉਂ ਦੁਪਹਿਰ ਦਾ ਗਿਆ, ਮੁੜਿਆ ਨਹੀਂ, ਪਤਾ ਨਹੀਂ ਕਿੱਧਰ ਚਲਾ ਗਿਆ ਵਾ।
ਰਾਤੀ ਧੁੰਦ ਜ਼ਿਆਦੀ ਪੈ ਗਈ ਨਾ, ਫਿਰ ਤਾਂ ਨਹੀਂ ਆਇਆ। ਲਓ ਜੀ,
ਅੱਜ ਧੁੱਪ ਜਾ ਵਧੀਆ ਸੀਗੀ ਸੀ, ਦਿਨ ਵਧੀਆ ਲੱਗਿਆ।
ਤੇ ਅੱਜ ਧੁੰਦ ਵੀ ਬਹੁਤ ਪੈਣੀ, ਠੰਡ ਵੇਖੀ ਸਵੇਰ ਨੂੰ ਕੋਰਾ ਮੰਮੀ।
ਸਵੇਰ ਨੂੰ ਵੇਖੀ ਹਾਂ ਧੁੰਦ ਪੈਂਦੀ ਤੇ ਕੋਰਾ।
ਕੋਰਾ ਬਹੁਤ ਪੈਣਾ। ਰਾਤੀ ਤਾਂ ਜਮਾ ਜ਼ੀਰੋ ਵਿਜ਼ੀਬਿਲਟੀ ਸੀ, ਇੰਨੀ ਇੰਨੀ ਮਤਲਬ ਇੰਨੀ ਵਿਜ਼ੀਬਿਲਟੀ ਸੀ।
ਜੇ ਤਾਂ ਬੱਦਲ ਬਣ ਗਿਆ ਤੇ ਫੇਰ ਤਾਂ ਕੋਰਾ ਕਾਰਾ ਘਟ ਜਾਊਗਾ, ਤੇ ਜੇ ਬੱਦਲ ਨਾ ਬਣਿਆ ਤੇ ਫੇਰ ਕੋਰਾ ਵੀ ਪਊਗਾ ਜ਼ਿਆਦਾ।
ਹਾਂ, ਤੇ ਨਹੀਂ ਤਾਂ ਓਕੇ।
ਲੋ ਜੀ, ਬਾਬਾ ਜੀ ਦੀ ਅਲਮਾਰੀ ਵੀ ਲੈਂਦੀ। ਇੱਧਰ ਨੂੰ ਘੁਮਾਓ, ਇੱਧਰ ਨੂੰ।
ਰੁਕ ਜਾ, ਰੁਕ ਜਾ।
ਤੇ ਕਿਉਂ ਇਹਦੇ ਬੂਹੇ ਬਾਹਰ ਨੂੰ ਕੱਢਣੀ ਤੇ
ਆਹੋ, ਤੇ ਇੱਧਰ ਨਹੀਂ ਘੁਮਾਉਣੀ ਪੈਣੀ।
ਹਾਂ, ਝਰੀਟਾਂ ਪੈ ਜਾਣੀਆਂ ਥੱਲੇ।
ਤੇ ਮੈਂ ਨਹੀਂ ਪੈਣਾ ਜੀ, ਤਾਂ ਸਾਫ਼ ਹੋਣਾ।
ਚਲੋ,
ਬੂਹੇ ਤੋਂ ਗਾਂਹ ਨਹੀਂ ਕਰਦੀ।
ਇਹ ਥੋੜੀ ਹੋਰ ਅੱਗੇ ਕਰ ਦੇ। ਹੋਇਆ।
ਥੋੜਾ ਪਰਾਂ ਨੂੰ ਖਿੱਚੀ ਬਾਹਰ ਨੂੰ, ਬਸ।
ਹੌਲੀ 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 ਹੌਲੀ, ਬਸ। ਚਲੋ ਜੀ।
ਪਰ ਗਾਂਹ ਨਾ ਨਾ ਵਾੜ,
ਨਹੀਂ ਵਾੜਦੀ ਗਾਂ।
ਫਿਰ ਬੂਹੇ ਕਿੱਥੋਂ ਖੁੱਲਣਗੇ?
ਬਸ ਖੁੱਲ ਗਏ ਬੂਹੇ ਬਾਰੇ।
ਵਾਹਿਗੁਰੂ।
ਕੀ ਬਾਹਰ ਜਾਂਦਾ।
ਲਓ ਜੀ, ਇਹ ਅਸੀਂ ਇੱਦਾਂ ਇੱਦਾਂ ਹੀ ਲਿਫਾਫੇ ਮਤਲਬ ਇੱਥੇ ਰੱਖਤੇ ਆ ਸਾਰੇ ਆਲਮੋਸਟ। ਇੱਧਰ ਵੀ ਆਹ ਟੇਚੀ ਸਾਰੇ ਆ ਗਏ ਆ ਤੇ ਮਤਲਬ ਇੱਧਰ ਵੀ ਸਮਾ ਇੱਧਰ ਸਪੇਸ ਸਾਡੇ ਕੋਲ ਕਾਫੀ ਆ। ਕੱਲ ਨੂੰ ਮਾਰਨਿੰਗ ਇਹ ਚੀਜ਼ਾਂ, ਕਾਕਾ ਇੱਧਰ ਆ ਡੱਬੇ ਟਿਕਾ ਰਿਹਾ। ਲਓ ਜੀ, ਆ ਚੈੱਕ ਕਰੋ, ਕਾਕਾ ਜੀ ਉਹਨਾਂ ਨੇ ਇੱਧਰ ਆ ਟਿਕਾ ਦੀ ਚਿਣਤੀ ਆ, ਚੱਕ ਦੀ ਗਰੀਬੀ, ਕਿਉਂਕਿ ਕੁਝ ਚੀਜ਼ਾਂ ਇਹ ਹੌਲੀ ਹੌਲੀ ਕੰਪਲੀਟ ਕਰਾਂਗੇ, ਕਿਉਂਕਿ ਇੱਕ ਵਾਰੀ ਸਾਨੂੰ ਐ ਆ ਕਿ ਜਲਦੀ ਚੀਜ਼ਾਂ ਸੈੱਟਅਪ ਹੋ ਜਾਣ। ਤਰੇਲ ਨਾਲ ਖਰਾਬ ਹੀ ਬਹੁਤ ਹੋਈ ਜਾਂਦੀਆਂ, ਬਹੁਤ ਜ਼ਿਆਦਾ, ਤੇ ਤਰੇਲ ਤਾਂ ਅੰਦਰਾਂ ਤਿੱਕਰ ਵੜ ਗਈ ਆ। ਤੇ ਹੁਣ ਮਤਲਬ ਇਹਦੇ 'ਚ ਫਿਰਦੇ ਪਏ ਨਾ, ਹੁਣ ਸਹੀ ਜਿਹਾ ਲੱਗਣ ਡਿਆ ਮਾਹੌਲ। ਚੱਲ ਵੀ ਅਮਨ, ਹੁਣ ਕੋਈ ਸਮਾਨ ਰਹਿ ਗਿਆ ਹੋਵੇ? ਆਹ ਹੁਣ ਮਸ਼ੀਨ ਆ ਜਿਹੜੀ ਨਾ, ਆਹ ਮਸ਼ੀਨ ਉਹ ਵਿਚਾਲੇ ਲਾ ਦਈਏ।
ਉਹ ਸਪੀਕਰ ਤੇ ਵਾੜੋ ਕਿਸੇ ਪਾਸੇ, ਸਪੀਕਰ ਤੇ ਵਾੜੋ, ਆਪਣਾ ਬਕਸਾ ਖਾਲੀ ਹੈ, ਇਹਦੇ ਚ ਵਾੜੋ।
ਆ ਗਈ, ਆ ਗਈ ਮੈਡਮ ਆ ਮੇਰੀ ਕੋਟੀ ਤੇ ਕਬਜ਼ਾ ਕਰਕੇ ਆਫਟਰ ਬਹੁਤ ਟਾਈਮ ਬਾਅਦ। ਪਹਿਲਾਂ ਜਮਾ ਹਿੱਲਣ ਨੂੰ ਇਹਦਾ ਦਿਲ ਨਹੀਂ ਸੀ, ਪਹਿਲਾਂ ਇਹਨੇ ਨਾ ਸੀ ਕੋਈ ਸਮਾਨ ਨਹੀਂ ਰੱਖਣਾ, ਤੇ ਹੁਣ ਐਵੇਂ ਲੱਤ ਬਾਂਹ ਫਸਾਈ ਫਿਰਦੀ ਵਿੱਚ। ਇਹਨੂੰ ਬਾਹਰ ਵੀ ਪਿਆ ਰਹਿੰਦਾ ਕਿ ਮਸ਼ੀਨ ਨਾਲ ਕੋਈ ਚੱਕਰ ਥੋੜੀ, ਉੱਥੇ ਕੋਈ ਸਪੇਸ 'ਚ ਹੋਰ ਥਾਂ ਰੱਖ ਲਾਂਗਾ। ਉਹ ਵੇ ਜ਼ੋਰ ਵੇਖੋ, ਵਾਹ ਵਾਹ। ਜਦੋਂ ਵੇ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਉਦੋਂ ਸਪਣੀ ਵਰਗੀ ਸੀ ਤੋਰ ਵੇ ਜ਼ਾਲਮਾ। ਹੁਣ ਆ ਗਿਆ ਬੁਢਾਪਾ, ਹੁਣ ਲੰਗ ਮਾਰ ਕੇ ਤੁਰਦੀ ਜ਼ਾਲਮਾ।
ਸਾਲਿਆ ਮੈਂ ਕਿਹਾ ਵੀ ਮੇਰੇ ਤੇ ਬੁਢਾਪਾ ਆ ਗਿਆ ਤੇ ਤੁਰਿਆ ਨਹੀਂ ਜਾਂਦਾ। ਆ ਕਾਕੇ, ਮੈਂ ਤੈਨੂੰ ਦੱਸਿਆ ਜਿੱਦਣ ਸਾਨੂੰ ਕੋਈ ਚੀਜ਼ ਨਾ ਲੱਭੀ, ਤੈਨੂੰ ਹੀ ਘਰੋਂ ਚੱਕ ਕੇ ਲਿਆਉਣਾ ਪਹਿਲਾਂ।
ਕੋਈ ਨਹੀਂ, ਆ ਜਾ।
ਆਇਆ ਵਿਹਲੇ ਹੀ ਆਗੇ, ਉਰੇ ਹੀ ਰਹਾਂਗੇ। ਆ ਵੇ ਤਰ ਪਾਣੀ ਚੈੱਕ ਕਰ, ਤਰੇਲ ਚੈੱਕ ਕਰ ਇਹਦੇ ਤੇ, ਸਾਫ਼ ਕਰਕੇ ਰੱਖ ਮਿੱਤਰਾ।
ਮਸ਼ੀਨ ਰੱਖੋਗੇ ਕਿੱਥੇ?
ਚਲੋ ਚਲੋ, ਮਸ਼ੀਨ ਜਮਾ ਸਾਹਮਣੇ ਵਿਚਾਲੇ, ਉਹ ਬੰਦ ਕਰਕੇ ਨਾਲੇ ਨਹੀਂ ਡੱਬੇ ਮੁੱਕ ਗਏ।